ਨਗਰ ਕੀਰਤਨ ਗੁਰਦੁਆਰਾ ਨਾਨਕਾਣਾ ਸਾਹਿਬ, ਧੰਨ ਧੰਨ ਗੁਰੂ ਨਾਨਕ ਦੇਵ ਦੇ ਗੁਰਪੁਰਬ ਦਾ ਨਗਰ ਕੀਰਤਨ। ਸਤਿ ਸ੍ਰੀ ਅਕਾਲ। ਧੰਨ ਧੰਨ ਗੁਰੂ ਨਾਨਕ ਦੇਵ।
ਨਗਰ ਕੀਰਤਨ ਦਾ ਸਵਾਗਤ ਕਰਦਿਆਂ ਹੋਈਆਂ ਗੁਰਦੁਆਰਾ ਮੀਰੀ ਪੀਰੀ ਸਾਹਿਬ ਤੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ, ਮੁੱਖ ਗ੍ਰੰਥੀ ਸਾਹਿਬਾਨ, ਸਮੁੱਚੀਆਂ ਸੰਗਤਾਂ,
ਵਾਹਿਗੁਰੂ ਜੀ। ਪਰਮ ਸਨਮਾਨਯੋਗ ਗੁਰੂ ਰੂਪ ਸਵਾਰੇ ਖਾਲਸਾ ਜੀ, ਆਓ ਜਗਤ ਪੀਰ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਪੁਰਬ ਮਨਾ ਰਹੇ ਹੋ। ਆਓ ਇੱਕੋ ਵਾਰਾ ਚੜ੍ਹਦੀ ਕਲਾ ਨਾਲ ਢਾਡੀ ਜਥੇ ਵੱਲੋਂ ਬੁਲਾਈ ਗੁਰਫਤਿਹ ਦੀ ਸਾਂਝ ਪਾਓ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਚੌਦਾਂ ਸੌ ਉਨੱਤਰ ਈਸਵੀ ਨੂੰ ਜਦੋਂ ਰਾਏ ਭੋਏ ਦੀ ਤਲਵੰਡੀ ਦੇ ਅੰਦਰ ਮੇਰੇ ਗੁਰਦੇਵ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ ਹੋਇਆ ਤੇ ਭਾਈ ਗੁਰਦਾਸ ਜੀ ਲਿਖਦੇ ਨੇ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚੱਲ। ਤੇ ਗੁਰੂ ਪਿਆਰਿਓ, ਤੇ ਢੋਲ ਤੱਕ ਲੱਗੀ, ਕਹਿੰਦੀ ਪਟਵਾਰੀ ਸਾਹਿਬ, ਮੈਂ ਨਹੀਂ ਕਹਿ ਸਕਦੀ।
ਸਤਿ ਸ੍ਰੀ ਅਕਾਲ।
ਦਿਨ ਹੋ ਗਏ ਚੱਲਦੇ ਨੂੰ, ਹਲੇ ਦੋ ਹਫ਼ਤੇ ਲੰਮਾ ਚੱਲਣਾ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਕਿਰਪਾ ਕਰਕੇ ਢਾਡੀ ਜਥੇ ਵਾਲੀ ਟਰਾਲੀ ਕੋਲੇ ਆਵੇ।
ਆਪਾਂ ਬਣਦੇ ਆ ਪਰ ਅਰਜ਼ ਕਰਦੇ ਤੇਰੀਆਂ ਦਾਸਾਂ ਦੀ ਬੇਨਤੀ ਸੰਗ ਤੇ ਗੱਜ ਕੇ ਜੋ ਵਾਹਿਗੁਰੂ। ਦਾਸਾਂ ਦੀ ਫੇਰ ਬੇਨਤੀ ਗੱਜ ਕੇ ਕਹਿ ਦਿਓ ਵਾਹਿਗੁਰੂ।
ਵਾਹਿਗੁਰੂ। ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਰੱਖਦੇ ਹੋਏ ਅਖੰਡ ਪਾਠ ਆਰੰਭ ਹੋ ਰਹੇ ਨੇ ਜੀ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨ ਹੋਵਈ ਜੇ ਲਾਇਆ ਲਿਵ ਤਾਰ। ਭੁਖਿਆ ਭੁੱਖ ਨ ਉਤਰੀ ਜੇ ਬੰਨਾ ਹੋਈਆਂ ਭਾਰ। ਸਹਸ ਸਿਆਣਪਾ ਲੱਖ ਹੋਏ ਤਾਂ ਇਕ ਨਾ ਚੱਲੇ ਨਾਲ। ਇਕ ਸਚਿਆਰਾ ਹੋਈਐ ਕਿਵ ਕੂੜੇ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੇ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸ ਇਕ ਹੁਕਮੀ ਸਦਾ ਭਵਾਈਐ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਨਾਨਕ ਹੁਕਮੇ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਗਾਵੇ ਕੋ ਤਾਣ ਹੋਵੇ ਕਿਸੈ ਤਾਣ, ਗਾਵੇ ਕੋ ਦਾਤ ਜਾਣੈ ਨੀਸਾਣ। ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਜੀ ਅੱਜ ਦੂਸਰਾ ਦਿਨ, ਰਾਤ ਸਮੇਂ ਲੰਗਰ ਦੀ ਸੇਵਾ ਚੱਲਦੀ, ਸੰਗਤਾਂ ਲੰਗਰ ਛਕਦੀਆਂ ਹੋਈਆਂ।
ਕਿਉ ਕਰ ਚੀਨਸ ਆਪੈ ਨਿੰਦਾ ਕਰ ਕਰ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਗੁਰਪੁਰਬ ਦੀ ਅੱਜ ਅਖੰਡ ਪਾਠ ਦੇ ਭੋਗ ਪੈ ਰਹੇ ਨੇ ਜੀ ਪਿੰਡ ਮੰਗਵਾਲ। ਭੋਗ ਪੈ ਰਹੇ ਨੇ। ਵਾਹਿਗੁਰੂ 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 ਵਾਹਿਗੁਰੂ।
ਜੀ ਮੇਰੇ ਕਰਤਾਰ ਨੇ ਨਾਨਕ ਦਾ ਰੂਪ ਧਾਰਿਆ, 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 ਮੇਰੇ ਕਰਤਾਰ ਨੇ ਨਾਨਕ ਦਾ ਰੂਪ ਧਾਰਿਆ।
ਕੇਸਰੀ ਨਿਸ਼ਾਨ ਸਾਹਿਬ ਝੂਲਦੇ।
ਇਧਰ ਲੰਗਰ ਦੀ ਸੇਵਾ ਚੱਲਦੀ ਹੈ ਜੀ, ਬੀਬੀਆਂ ਪ੍ਰਸ਼ਾਦੇ ਲਾ ਰਹੀਆਂ ਨੇ।
ਪਰਮ ਸਨਮਾਨਯੋਗ
ਬੀਬੀਆਂ ਪ੍ਰਸ਼ਾਦੇ ਦੀਆਂ ਸੇਵਾ ਕਰਦੀਆਂ ਨੇ ਜੀ।
ਗੁਰੂ ਸਾਹਿਬ ਜੀ ਦੀ
ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ ਜੀ ਗਿਆਰਾਂ ਵਜੇ।
ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ
ਇੱਧਰ ਤਿਆਰ ਹੋ ਰਿਹਾ ਲੰਗਰ ਪਾਣੀ, ਸਾਡੇ ਪਾਲੀ ਜੀ ਸੇਵਾਦਾਰ ਤਿਆਰ ਕਰ ਰਹੇ ਨੇ। ਇੱਧਰ ਬਰਤਨਾਂ ਦੀ ਸੇਵਾ,
ਜੁੜ ਬੈਠੇ ਪਿਆਰੇ ਸਤਸੰਗੀ ਜਨੋ,
ਇੱਧਰ ਸਲਾਦ ਕੱਟਿਆ ਪਿਆ। ਪਾਲੀ ਉਹ ਚੱਕੀ ਢੱਕਣ
ਆਪ ਸਰਬੱਤ ਸੰਗਤਾਂ
ਕਰੀ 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 ਕਰੀ। ਇਧਰ ਛੋਲੇ ਪਨੀਰ ਦੀ ਸਬਜ਼ੀ ਤਿਆਰ ਆ ਜੀ, ਆ ਵੀ ਕਰਦੇ।
ਦੂਰੋਂ ਨੇੜਿਓਂ ਚੱਲ ਕੇ
ਇੱਧਰ ਵੀ ਦਾਲ ਤਿਆਰ ਆ ਜੀ ਪਨੀਰ ਦੀ। ਇੱਧਰ ਖੀਰ ਤਿਆਰ ਹੋ ਰਹੀ ਹੈ।
ਕੰਮਾਂ ਕਾਰਾਂ ਤੋਂ, ਧੰਦੇ ਧੰਦਾਰਾਂ ਤੋਂ ਵਿਹਲ ਪਾ ਕੇ ਜੁਗੋ ਜੁਗ ਅਟਲ
ਇਧਰ ਪਾਲੀ ਜੀ ਨੇ ਸਾਡੇ ਪਾਲੀ ਜੀ ਬਣਾ ਕੇ ਧਨੀਆ ਕਰਤਾ।
ਗੁਰਤਾ ਗੱਦੀ ਤੇ ਬਿਰਾਜਮਾਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਦੇ ਵਿੱਚ ਜੁੜ ਕੇ ਬੈਠੇ ਹਾਂ।
ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਧੰਨ ਗੁਰੂ ਨਾਨਕ ਦੇਵ ਦੇ ਗੁਰਪੁਰਬ ਦੇ ਅਖੰਡ ਪਾਠ ਦੇ ਅੱਜ ਭੋਗ ਪਾਏ ਗਏ ਨੇ ਜੀ। ਵੇਖੋ ਰਾਤ ਦਾ ਦ੍ਰਿਸ਼, ਦੀਪਮਾਲਾ ਜਗਮਗ ਕਰਦੀ ਗੁਰਦੁਆਰਾ ਸਾਹਿਬ। ਇਹ ਤਾਂ ਬਜਰੰਗ ਬਲੀ ਜੀ, ਦਰਵਾਜ਼ਾ ਆ ਗਿਆ ਜੀ। ਗੁਰਦੁਆਰਾ ਮੀਰੀ ਪੀਰੀ ਸਾਹਿਬ, ਮਾਨ ਗੰਧਾਰਾ ਪੱਤੀ, ਪਿੰਡ ਮੰਗਵਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਨਾਨਕ ਧੰਨ ਗੁਰੂ ਨਾਨਕ। ਵਾਹਿਗੁਰੂ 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 ਵਾਹਿਗੁਰੂ।